ਗ੍ਰੇਨਾਈਟ ਪੱਥਰ ਸਭ ਤੋਂ ਸਸਤਾ ਇਸ ਜਗ੍ਹਾ ਤੇ ਮਿਲਦਾ ਹੈ। ਹੋਰ ਭਾਵੇਂ ਜਿੰਨੀ ਮਰਜ਼ੀ ਦੁਨੀਆ 'ਚ ਪਤਾ ਕਰ ਲਓ, ਐਦੂ ਸਸਤਾ ਕਿਤੇ ਵੀ ਨਹੀਂ ਮਿਲੂਗਾ। ਤੇ ਵਧੀਆ ਤੋਂ ਵਧੀਆ ਕਿਸੇ ਵੀ ਕਲਰ ਦੇ ਵਿੱਚ, ਕੋਈ ਵੀ ਡਿਜ਼ਾਈਨ ਦੇ ਵਿੱਚ ਤੁਸੀਂ ਗ੍ਰੇਨਾਈਟ ਲੈ ਸਕਦੇ ਹੋ। ਕੋਠੀਆਂ ਦੇ ਵਿੱਚ ਲਾਉਣਾ, ਰਸੋਈਆਂ ਦੇ ਵਿੱਚ, ਫੈਕਟਰੀਆਂ ਦੇ ਵਿੱਚ, ਪਾਰਕਿੰਗ ਦੇ ਵਿੱਚ, ਕਿਤੇ ਵੀ ਲਾ ਸਕਦੇ ਹੋ ਤੇ ਬਹੁਤ ਸਸਤਾ ਰੇਟ ਆ, ਅੱਧੋ ਅੱਧ ਦਾ ਫਰਕ ਹੈ ਬਾਕੀ ਥਾਵਾਂ ਨਾਲੋਂ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਦੇ ਵਿੱਚ ਖੜਿਆ, ਇਹ ਗ੍ਰੇਨਾਈਟ ਪੱਥਰ ਦੀ ਮੰਡੀ ਹੈ। ਤੁਸੀਂ ਕਿੰਨਾ ਵੀ ਪੱਥਰ ਜਿਹੜਾ ਇੱਥੋਂ ਲੈ ਸਕਦੇ ਹੋ। ਤੇ ਇਹ ਆਪਾਂ ਰਾਜਸਥਾਨ ਦੇ ਵਿੱਚ ਕਿਸ਼ਨਗੜ੍ਹ ਮੰਡੀ ਦੇ ਵਿੱਚ ਖੜੇ ਆ ਤੇ ਇੱਥੋਂ ਪੱਥਰ ਜਿਹੜਾ ਬਹੁਤ ਦੁਨੀਆ ਲੈ ਕੇ ਜਾਂਦੀ ਆ। ਸਾਰੇ ਭਾਰਤ ਦੇ ਵਿੱਚ ਇੱਥੋਂ ਦਾ ਜਿਹੜਾ ਗ੍ਰੇਨਾਈਟ ਪੱਥਰ ਜਾਂਦਾ ਤੇ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਹੈ। ਆਪਾਂ ਬਾਈਆਂ ਨਾਲ ਵੀ ਜਿਹੜੀ ਤੁਹਾਡੀ ਗੱਲ ਕਰਾਵਾਂਗੇ, ਪਤਾ ਕਰਾਂਗੇ ਬਾਈਆਂ ਤੋਂ ਵੀ ਕੀ ਰੇਟ ਆ, ਪੰਜਾਬ ਦੇ ਵਿੱਚ ਕੀ ਰੇਟ ਆ, ਹਰਿਆਣੇ ਦੇ ਵਿੱਚ ਕੀ ਰੇਟ ਆ ਤੇ ਰਾਜਸਥਾਨ ਦੇ ਵਿੱਚ ਜਿਹੜਾ ਕੀ ਰੇਟ ਹੈ, ਹੈਨਾ। ਤਾਂ ਸਭ ਤੋਂ ਵੱਡੀ ਗੱਲ ਹੈ ਜਿਹੜੀ, ਤੁਸੀਂ ਕਿੰਨਾ ਵੀ ਪੱਥਰ ਜਿਹੜਾ ਇੱਥੇ ਲਿਜਾ ਸਕਦੇ ਹੋ ਤੇ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਜਿਹੜਾ ਇੱਥੇ ਪੱਥਰ ਤੁਹਾਨੂੰ ਮਿਲੂਗਾ। ਤੇ ਬਾਈਆਂ ਵੱਲੋਂ ਸਾਰੇ ਜਿੰਨੇ ਇੱਥੇ ਸ਼ੋਰੂਮ ਨੇ, ਸਾਰਿਆਂ ਵੱਲੋਂ ਜਿਹੜੇ ਖਦਾਨਾਂ ਲਾਈਆਂ ਗਈਆਂ ਨੇ ਤੇ ਧਰਤੀ ਦੇ ਵਿੱਚੋਂ ਜਿਹੜਾ ਇਹ ਪੱਥਰ ਕੱਢਿਆ ਜਾਂਦਾ। ਤਕਰੀਬਨ ਸਾਰੇ ਪਾਸੇ ਹੀ ਤੁਹਾਨੂੰ ਜਿਹੜੇ ਵੱਡੇ ਵੱਡੇ ਸ਼ੋਰੂਮ ਉਹ ਦੇਖਣ ਨੂੰ ਮਿਲਣਗੇ ਪੱਥਰ ਦੇ। ਅਜਮੇਰ ਜ਼ਿਲ੍ਹੇ ਦਾ ਇੱਕ ਸ਼ਹਿਰ ਹੈ ਕਿਸ਼ਨਗੜ੍ਹ, ਜਿੱਥੇ ਇਹ ਪੱਥਰ ਮਿਲਦਾਗਾ। ਤਾਂ ਇੱਥੇ ਸਾਰੇ ਪਾਸੇ ਪੱਥਰ ਦੀ ਧਰਤੀ ਆ, ਖਦਾਨਾਂ ਲੱਗੀਆਂ ਹੋਈਆਂ ਨੇ ਤੇ ਉਹਦੇ ਵਿੱਚੋਂ ਜਿਹੜਾ ਇਹ ਪਿਓਰ ਗ੍ਰੇਨਾਈਟ ਆ ਉਹ ਕੱਢਿਆ ਜਾਂਦਾ ਹੈਗਾ। ਤਾਂ ਵਧੀਆ ਜਿਹੜਾ ਪਿਓਰ ਆ, ਬਿਲਕੁਲ ਕੋਈ ਟੁੱਟ ਭੱਜ ਦਾ ਜਮਾ ਵੀ ਜਿਹੜਾ ਖਤਰਾ ਨਹੀਂ ਹੈਗਾ। ਤੁਸੀਂ ਕੋਈ ਇੱਕ ਇਹ ਦੁਕਾਨ ਨਹੀਂ ਵੀ ਆਪਾਂ ਕਿਸੇ ਇੱਕ ਦੁਕਾਨ ਦੀ ਜਿਹੜੀ ਮਸ਼ਹੂਰੀ ਕਰ ਰਹੇ ਆ, ਤਾਂ ਆਲੇ ਦੁਆਲੇ ਬਹੁਤ ਸਾਰੀਆਂ ਦੁਕਾਨਾਂ, ਵੱਡੇ ਵੱਡੇ ਸ਼ੋਰੂਮ ਨੇ, ਤੁਸੀਂ ਆ ਕੇ ਪਤਾ ਕਰ ਸਕਦੇ ਹੋ, ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ, ਹੈਨਾ। ਤਾਂ ਇੱਥੋਂ ਆ ਕੇ ਜਿਹੜਾ ਪੱਥਰ ਤੁਸੀਂ ਲੈ ਲਓ ਜਿੰਨਾ ਮਰਜ਼ੀ, ਬਹੁਤ ਵਧੀਆ ਕੁਆਲਿਟੀ ਦਾ ਪੱਥਰ ਆ। ਦੇਖੋ, ਤਕਰੀਬਨ ਸਾਰਾ ਪੱਥਰ ਹੀ ਬਹੁਤ ਵਧੀਆ ਕੁਆਲਿਟੀ ਦਾ। ਕਹਿੰਦੇ ਉਨਾ ਚਿਰ ਘਰ ਦੀ ਗਰੇਸ ਨਹੀਂ ਪੈਂਦੀ ਜਿੰਨਾ ਚਿਰ ਆਪਾਂ ਪੱਥਰ ਨਹੀਂ ਲਾਉਂਦੇ, ਹੈਨਾ। ਰਸੋਈ ਦੇ ਵਿੱਚ ਪੱਥਰ ਨਹੀਂ ਲੱਗਦਾ ਜਾਂ ਘਰ ਦੇ ਅੰਦਰ ਨਹੀਂ ਜਾਂ ਫਿਰ ਪੌੜੀਆਂ ਤੇ ਗ੍ਰੇਨਾਈਟ ਨਹੀਂ ਲੱਗਦਾ, ਤਾਂ ਉਨਾ ਚਿਰ ਜਿਹੜੀ ਘਰ ਦੀ ਆਪਾਂ ਕਹਿੰਦੇ ਵੀ ਵਧੀਆ ਸੋਹਣਾ ਨਹੀਂ ਲੱਗਦਾ, ਹੈ ਨਾ, ਦੇਖਣ ਨੂੰ। ਤਾਂ ਇੱਥੇ ਆ ਕੇ ਜਿਹੜਾ ਤੁਸੀਂ ਜਿੰਨਾ ਮਰਜ਼ੀ ਗ੍ਰੇਨਾਈਟ ਪੱਥਰ ਲੈ ਸਕਦੇ ਹੋਗੇ। ਏਸ਼ੀਆ ਦੀ ਇਹ ਸਭ ਤੋਂ ਵੱਡੀ ਮੰਡੀ ਆ। ਤੇ ਵੱਖਰੀ ਗੱਲ ਉਹ ਆ ਵੀ ਜਿਹੜਾ ਪੱਥਰ ਪੰਜਾਬ ਹਰਿਆਣੇ 'ਚ ਸੌ ਰੁਪਏ ਫੁੱਟ ਆ, ਉਹ ਤੁਹਾਨੂੰ ਪੰਜਾਹ, ਪਚਵੰਜਾ, ਸੱਠ ਰੁਪਏ ਫੁੱਟ ਤੱਕ ਹੀ ਜਿਹੜਾ ਇੱਥੋਂ ਮਿਲ ਜੂਗਾ। ਆਪਾਂ ਵੀ ਜੈਡ ਬਲੈਕ ਲੈ ਲਓ, ਲਾਲ ਕਲਰ ਦਾ ਹੈ ਨਾ, ਜਾਂ ਕੋਈ ਹੋਰ ਡਿਜ਼ਾਈਨਿੰਗ ਪੱਥਰ ਤੁਸੀਂ ਲੈਣਾ ਚਾਹੁੰਦੇ ਹੋ, ਤਾਂ ਤਕਰੀਬਨ ਸਾਰੇ ਪੱਥਰ ਜਿਹੜੇ ਇੱਥੇ ਤੁਹਾਨੂੰ ਮਿਲ ਜਾਣਗੇ। ਵੱਡੇ ਵੱਡੇ ਜਿਹੜੇ ਸ਼ੋਰੂਮ ਨੇ ਉਹ ਸਿਰਫ marbal ਪੱਥਰ ਦੇ ਨੇ ਤੇ ਇਸ ਸ਼ਹਿਰ ਨੂੰ ਜਿਹੜਾ marbal ਨਗਰੀ ਵੀ ਕਿਹਾ ਜਾਂਦਾ ਗਾ। ਤਾਂ ਆਪਾਂ ਬਾਈਆਂ ਨਾਲ ਜਿਹੜੀ ਤੁਹਾਡੀ ਗੱਲ ਕਰਾਵਾਂਗੇ। ਗ੍ਰੇਨਾਈਟ ਪੱਥਰ ਦਾ ਸ਼ੋਰੂਮ ਸਾਹਮਣੇ ਤੁਸੀਂ ਦੇਖਣਾ, ਉਹਨਾਂ ਨੇ ਲਿਖਿਆ ਹੋਇਆ, ਤਾਂ ਬਾਈ ਨਾਲ ਵੀ ਆਪਾਂ ਗੱਲ ਕਰਾਵਾਂਗੇ ਜੋ ਇਸ ਸ਼ੋਰੂਮ ਦੇ ਜਿਹੜੇ ਮਾਲਕ ਨੇ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਦੇ ਵਿੱਚ ਖੜੇ ਆ, ਜਿੱਥੇ ਗ੍ਰੇਨਾਈਟ ਹੀ ਗ੍ਰੇਨਾਈਟ ਪੱਥਰ ਆ ਤੇ ਬਿਲਕੁਲ ਸਸਤਾ, ਕੌਡੀਆਂ ਦੇ ਭਾਅ, ਜਿੰਨਾ ਮਰਜ਼ੀ ਲੈ ਜਾਓ, ਘਰੇ ਬੈਠੇ ਵੀ ਮੰਗਾ ਸਕਦੇ ਹੋ।
ਸੋਹਣੀਆਂ ਜਿੰਨੀ ਮਰਜ਼ੀ ਮਹਿੰਗੀ ਕੋਠੀ ਬਣਾ ਲਓ, ਹੈ ਨਾ, ਪਰ ਜਿੰਨਾ ਚਿਰ ਗ੍ਰੇਨਾਈਟ ਨਹੀਂ ਲੱਗਦਾ, ਪੌੜੀਆਂ ਤੇ ਨਹੀਂ ਲੱਗਦਾ, ਰਸੋਈ 'ਚ ਨਹੀਂ ਲੱਗਦਾ, ਹੈ ਨਾ, ਜਾਂ ਪਾਰਕਿੰਗ 'ਚ ਨਹੀਂ ਲੱਗਦਾ, ਉਨਾ ਚਿਰ ਘਰ ਦੀ ਜਿਹੜੀ ਆਪਾਂ ਕਹਿ ਦਈਏ ਗ੍ਰੇਸ ਨਹੀਂ ਪੈਂਦੀ। ਤਾਂ ਇੱਥੋਂ ਸਾਰਾ ਤਕਰੀਬਨ ਹਰੇਕ ਤਰ੍ਹਾਂ ਦਾ ਪੱਥਰ ਮਿਲ ਜੂ, ਹਰੇਕ ਕਲਰ ਦਾ ਪੱਥਰ ਮਿਲ ਜੂ, ਵਧੀਆ ਤੋਂ ਵਧੀਆ ਤੇ ਗਾਰੰਟੀ ਨਾਲ ਮਿਲੂਗਾ। ਤੇ ਆਜੋ ਪਹਿਲਾਂ ਤੁਹਾਨੂੰ ਪੱਥਰ ਦਿਖਾ ਦਈਏ। ਜਿਵੇਂ ਆਹ ਪੱਥਰ ਹੋ ਗਿਆ, ਦੇਖੋ, ਇਹ ਤੁਸੀਂ ਰਸੋਈ 'ਚ ਲਾ ਸਕਦੇ ਹੋ, ਰਸੋਈ 'ਚ ਲਾ ਸਕਦੇ ਹੋ, ਪੌੜੀਆਂ ਤੇ ਲਾ ਸਕਦੇ ਹੋ, ਹੈ ਨਾ, ਸਲੈਬਾਂ ਤੇ। ਤੇ ਅੱਜ ਹੋਰ ਦਿਖਾਉਂਦੇ ਆ। ਤੇ ਆਹ ਦੇਖ ਲਓ, ਤੇ ਇਹ ਵੀ ਬੜਾ ਘੈਂਟ ਪੱਥਰ ਆ। ਵੱਡੀਆਂ ਵੱਡੀਆਂ ਥੱਪੀਆਂ ਜਿਹੜੀਆਂ ਰੱਖੀਆਂ ਗਈਆਂ ਨੇ, ਤੁਸੀਂ ਇਕੱਠਾ ਜਿੰਨਾ ਮਰਜ਼ੀ ਲਿਆ ਸਕਦੇ ਹੋ, ਖੁੱਲਾ ਸਟਾਕ ਪਿਆ, ਜਿੰਨਾ ਕਹੋਗੇ ਉਨਾ ਹੀ। ਤੇ ਇਧਰਲੇ ਪਾਸੇ ਆਹ ਦੇਖੋ, ਕਾਲਾ ਗ੍ਰੇਨਾਈਟ ਆ। ਆਹ ਦੇਖੋ, ਬਾਈ ਕਹਿੰਦਾ ਤੁਸੀਂ ਘਰੇ ਬੈਠ ਕੇ ਮੰਗਵਾ ਲਓ ਭਾਵੇਂ ਆਨਲਾਈਨ, ਪਰ ਜਿਹੜਾ ਟਰਾਂਸਪੋਰਟ ਦਾ ਖਰਚਾ ਉਹ ਤੁਹਾਡਾ ਹੋਊਗਾ। ਤੇ ਜਿੰਨਾ ਤੁਸੀਂ ਆਰਡਰ ਤੇ ਮੰਗਾ ਸਕਦੇ ਹੋ ਸਾਰਾ ਹੀ ਮੰਗਾ ਲਓ, ਹੈ ਨਾ। ਤਾਂ ਆਪਾਂ ਨੰਬਰ we and ਤੇ ਜਿਹੜਾ ਮੈਂਸ਼ਨ ਕਰ ਦਾਂਗੇ ਬਾਈਆਂ ਦਾ। ਤਾਂ ਸਾਰਾ ਪੱਥਰ ਹੈ ਜਿਹੜਾ ਵਧੀਆ ਰੇਟ ਤੇ, ਸਸਤੇ ਰੇਟ ਤੇ ਆ। ਜਦੋਂ ਆਪਾਂ ਵੈਸੇ ਦੁਕਾਨਾਂ ਤੋਂ ਖਰੀਦਦੇ ਹਾਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗਾ ਪੈ ਜਾਂਦਾ, ਪਰ ਬਾਈ ਕਹਿੰਦੇ ਜੇ ਇੱਥੋਂ ਲੈ ਕੇ ਜਾਓਗੇ ਤੁਹਾਨੂੰ ਅੱਧ ਮੁੱਲ ਦਾ ਫਰਕ ਪਊਗਾ, ਅੱਧ ਮੁੱਲ ਦਾ। ਹੁਣ ਤੁਸੀਂ ਆਪ ਦੇਖ ਲਓ, ਹੈ ਨਾ, ਵੀ ਅੱਧ ਮੁੱਲ ਕਿੰਨਾ ਹੁੰਦਾ ਹੈਗਾ। ਜੇ ਤੁਸੀਂ ਇਕੱਠਾ ਪੱਥਰ ਚੱਕਣਾ ਤਾਂ ਮੈਂ ਕਹਿੰਦਾ ਇੱਥੇ ਜ਼ਰੂਰ ਆਓ, ਬਹੁਤ ਵੱਡੀ ਮੰਡੀ ਆ, ਸਾਰੇ ਪਾਸੇ ਤੁਹਾਨੂੰ ਵੱਡੇ ਵੱਡੇ ਸ਼ੋਰੂਮ ਜਿਹੜੇ ਪੱਥਰਾਂ ਦੇ ਗ੍ਰੇਨਾਈਟ ਦੇ ਹੀ ਚਮਕਣਗੇ। ਅੱਛਾ, ਤਾਂ ਤੁਸੀਂ ਸਿਰਫ ਪੰਜਾਹ ਪਚਵੰਜਾ ਰੁਪਏ ਫੁੱਟ ਲੈ ਸਕਦੇ ਹੋ। ਦੇਖ ਲਓ ਹੁਣ ਕਿੰਨਾ ਸਸਤਾ ਹੈ ਨਾ। ਤਾਂ ਆਜੋ ਹੋਰ ਦਿਖਾ ਦਿੰਦਾ ਇੱਧਰ ਪੱਥਰਾ ਦੇਖੋ, ਆ ਜਿੰਨੇ ਮਰਜ਼ੀ ਪੱਥਰ ਦੇਖ ਲਓ, ਜਿੰਨਾ ਮਰਜ਼ੀ ਗ੍ਰੇਨਾਈਟ ਅੰਤਾਂ ਦਾ ਲੈ ਜਾਓ, ਸਟਾਕ ਭਰੇ ਪਏ ਨੇ ਬਾਈਆਂ ਕੋਲੇ ਤੇ ਬਿਲਕੁਲ ਸਸਤਾ, ਜਿਹੜਾ ਅੱਧ ਮੁੱਲ ਦਾ ਫਰਕ ਹੈ ਹਰੇਕ ਪੱਥਰ ਦੇ ਵਿੱਚ ਹੀ। ਤੇ ਇੱਧਰ ਦਿਖਾ ਦੀ ਆ ਜਾ, ਆ ਬਲੈਕ ਗ੍ਰੇਨਾਈਟ ਦੇਖ ਲਓ, ਆ ਦੇਖੋ।
हमारे पास साउथ का भी पत्थर है, राजस्थान का भी है, गुजरात का भी है। बढ़िया क्वालिटी है।
पत्थर के नाम भी है, ग्रेनाइट हुआ जैसे कोई और,
पत्थर के अलग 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 क्वालिटी का अलग अलग नाम है।
अगर किसी ने मंगवाना हो तो
ऑर्डर करना पड़ता है।
कौन सा इलाका है जी?
किशनगढ़।
किशनगढ़।
हम्म।
कोई फर्क है? मतलब
कोई फर्क नहीं है, बढ़िया क्वालिटी मिलती है।
नहीं, जैसे जहाँ से पत्थर कोई और ले जाता है, जैसे पंजाब में बिकता है या हरियाणा में बिकता है, अगला अगर कोई जहाँ से डायरेक्ट लेता है तो कितना का सस्ता पड़ता है?
यहाँ से सस्ता पड़ता है।
कितना को?
ये मंडी है, एशिया की सबसे बड़ी मंडी है, यहाँ सस्ता मिलता है।
अच्छा, सबसे बड़ी मंडी है। किसी ने मंगवाना हो तो ट्रांसपोर्ट का खर्चा देना पड़ता है?
ट्रांसपोर्ट का खर्चा अगले को देना पड़ता है, हमारे तो माल की रेट होती है यहाँ।
ਠੀਕ ਹੈ ਸਰ, thank you. ਤਾਂ ਰਾਜਸਥਾਨ ਦੇ ਵਿੱਚ ਜਿਵੇਂ ਮਕਰਾਨਾ ਹੋ ਗਿਆ, ਡੂੰਗਰੀ ਹੋ ਗਿਆ ਨਾ, ਕਿਸ਼ਨਗੜ੍ਹ ਜਿਹੜੀ ਗ੍ਰੇਨਾਈਟ ਮੰਡੀ ਆ ਪੱਥਰ ਦੀ ਆ, ਮਕਰਾਨੇ ਦੇ ਵਿੱਚ ਵੀ ਤੁਸੀਂ ਬਹੁਤ ਸਾਰਾ ਪੱਥਰ ਲੈ ਸਕਦੇ ਹੋ, ਚਿੱਟਾ ਪੱਥਰ ਆ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦਾ ਇੱਕ ਨਵੀਂ ਵੀਡੀਓ ਨਾਲ।